ਵੀਰ, ਆ ਮਾੜੀ ਜਿਹੀ ਤੁਸੀਂ ਖਿੱਚ ਲਓ।
ਮੈਂ ਲੱਗੂੰਗਾ ਨਾ, ਮੇਰੇ ਸਾਰੇ ਬੰਦੇ ਲੱਗਣਗੇ।
ਚਰਨਜੀਤ ਸਿੰਘ ਚੰਨੀ ਜਿੰਦਾਬਾਦ।
ਐ ਨਹੀਂ ਕਰਨਾ ਵੀਰੇ, ਐ ਨਹੀਂ ਕਰਨਾ। ਆਹ ਦੇਖੋ।
ਬੋਲੇ ਸੋ ਨਿਹਾਲ।
ਕੰਮ ਕਰੋ, ਕੰਮ।
ਖੋਰੇ ਪੀਰ ਦਾ। ਬੋਲ ਸੱਚੇ ਦਰਬਾਰ। ਯਾਦ ਕਰੇ ਨਾਲੇ। ਮਿਹਰ ਕਰ ਦੇਵੇ ਦਾਤਾ।
ਲਿਆਓ ਹੋਰ ਫੜਾਓ ਬਸ। ਸ਼ੁਕਰੀਆ ਜੀ, ਧੰਨਵਾਦ ਚੰਨੀ ਸਾਹਿਬ, ਬਹੁਤ ਬਹੁਤ ਜੀ।
ਹੋਰ ਬਈ? ਚਲੋ, ਸ਼ਾਬਾਸ਼, ਲੱਗੋ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਹੋਰ ਵੀ ਠੀਕ ਹੈ? ਚਲੋ ਸ਼ਾਬਾਸ਼, ਤੁਸੀਂ ਕੰਮ ਕਰ ਰਹੇ, ਬੜਾ ਖੁਸ਼ੀ ਹੋਈ।
ਹਾਂਜੀ, ਲੱਗੇ ਪਏ ਆ ਜੀ।
ਬਹੁਤ ਅੱਛੇ।
ਇੱਕ ਮਿੰਟ ਪਿੱਛੇ ਹੋ ਰਹੇ ਜੀ।
ਉਹ ਖੜੀ ਹੈ?
ਆਹ ਖੜੀ ਹੈ ਜੀ।
ਉਹ ਖੜੀ ਹੈ ਜੀ, ਅੱਧੀ ਕੁ ਖੁਰ ਗਈ ਆ ਉੱਥੇ, ਉਹ
ਖੁਰ ਗਈ ਵੈਸੇ, ਉਹ ਖੜੀ।
ਇਹ ਪਿਛਲੀ ਵਾਰ ਲਾਈ ਤੀ।
ਬਾਈ, ਅਸੀਂ ਐਂ ਚਾਹੁੰਦੇ ਆ ਵੀ ਜਿਹੜਾ ਉਹ ਪਰਲੇ ਪਾਸੇ ਰੇਤਾ ਪਿਆ ਨਾ, ਉੱਥੇ ਨੂੰ ਡਰੇਨ ਨਿਕਲ ਜਾਵੇ ਤਾਂ ਗੱਭੇ ਚੱਲੇ ਤੇ।
ਹਾਂ, ਉਧਰ ਚਲੇ ਜਾਊਗਾ। ਪਿਛਲੀ ਵਾਰ ਵੀ ਐਂ ਕਰਿਆ ਸੀ।
ਹਾਂ ਜੀ।
ਉਹ ਐਸਡੀਓ ਮਾਈਨਿੰਗ ਨੂੰ ਬੁਲਾਇਓ।
ਐਸਡੀਓ ਮਾਈਨਿੰਗ, ਐਸਡੀਓ ਸਾਹਿਬ, ਗੱਲ ਸੁਣੋ।
ਆਇਓ ਜੀ ਮਾੜਾ ਜਿਹਾ।
ਆਓ ਸਾਹਮਣੇ ਆਓ।
ਜੇ ਇੱਕ ਉਧਰ ਨੂੰ ਡਰੇਨ ਮਾਰ ਦੋ ਨਾ, ਇਹਦਾ ਬਹਾਅ ਚੇਂਜ ਕਰੋ, ਬਹਾਅ ਪਰਲੇ ਪਾਸੇ ਚਲੇ ਜਾਵੇ।
ਉਧਰਲੇ ਪਾਸੇ ਉਹ ਸਾਰਾ ਆਪਣਾ ਡਰੇਨ ਮਾਰਨਾ ਉਧਰ ਕਰ ਜ਼ਰੂਰਤ ਹੈਗੀ, ਉਧਰ ਕਰਕੇ ਇੱਧਰ ਆ ਰਿਹਾ, ਮੈਂ ਵੀ ਦੇਖਿਆ।
ਹਾਂ, ਜੇ ਤੁਸੀਂ ਉਧਰ ਡਰੇਨ ਮਾਰ ਦੋ ਜੀ, ਤਾਂ ਬਹਾਅ ਉਧਰ ਚਲੇ ਜਾਣਾ। ਪਿਛਲੀ, ਮਤਲਬ 3-4 ਸਾਲ ਪਹਿਲਾਂ ਬਹਾਅ ਆਇਆ ਸੀ ਇੱਧਰ, ਅਸੀਂ ਉਧਰ ਡਰੇਨ ਮਾਰੀ, ਬਹਾਅ ਉਧਰ ਨੂੰ ਹੋ ਗਿਆ, ਫਿਰ ਖਤਰਾ ਨਹੀਂ ਕੋਈ।
ਪਾਣੀ ਕਨਵਰਟ
ਤੰਗ ਹੋਣੇ ਕਰਕੇ ਲੱਗੀ ਹੈ ਢਾਹ ਜੀ।
ਉਹਦੇ ਕਰਕੇ ਇੱਧਰ ਨੂੰ ਆਇਆ ਹੈਗਾ।
ਉਹਦੇ ਕਰਕੇ ਪਾਣੀ ਇੱਧਰ ਆਇਆ ਜੀ।
ਬਿਲਕੁਲ ਠੀਕ ਹੈ।
ਇਹ ਜ਼ਰੂਰ ਕਰਵਾ ਦਿਓ ਸਵੇਰੇ।
ਬਿਲਕੁਲ ਜੀ, ਬਿਲਕੁਲ।
ਆ ਜਾਓ, ਅੱਗੇ ਤੱਕ ਚੱਲਦੇ ਹਾਂ। ਹੋਰ ਵੀਰੇ? ਹੋਰ ਨਿਭਾ ਰਹੇ ਸੇਵਾ ਸਾਰੇ ਜਾਣੇ?
ਹਾਂਜੀ, ਠੀਕ ਹੈ। ਹਾਂਜੀ, ਹਾਂਜੀ।
ਚਲੋ, ਬਹੁਤ ਅੱਛਾ। ਇਹਦਾ ਬਹਾਅ ਚੇਂਜ ਕਰਾਓ, ਪਰੇ ਤੇ ਦਰਿਆ ਖਾਲੀ ਪਿਆ, ਇੱਕ ਡਰੇਨ ਉਧਰਲੇ ਪਾਸੇ ਵੱਜੂਗੀ, ਬਹਾਅ ਚੇਂਜ ਹੋ ਜਾਣਾ।
ਬਿਲਕੁਲ, ਅਸੀਂ ਇਹ ਕਿਹਾ ਤਾ ਜੀ ਉਹਨਾਂ ਨੂੰ ਵੀ ਜੇ ਉਧਰਲੇ ਪਾਸੇ ਪੱਟ ਕੇ ਤਾਂ ਹਾਂਜੀ।
ਇੱਕ ਡਰੇਨ ਏ ਵੱਜਣੀ। ਉਹ ਡਰੇਨ ਨੇ ਜਦੇ ਖਿੱਚ ਲੈਣਾ ਪਾਣੀ।
ਹਾਂ, ਬਿਲਕੁਲ।
ਮੈਂ ਉਹਨੂੰ ਐਸਡੀਓ ਨੂੰ ਸਮਝਾਇਆ ਵੀ ਹੁਣ ਪਿਛਲੀ ਜਾਂ 4 ਕੁ ਸਾਲ ਪਹਿਲਾਂ ਇੱਥੇ ਅਸੀਂ ਰਾਤ ਦੋ ਰਾਤਾਂ ਰਹੇ ਤੇ ਆਪਾਂ ਸਾਰੇ ਜਾਣੇ, ਜਦ ਵੀ ਉੱਧਰ ਡਰੇਨ ਮਾਰੀ ਸੀ।
ਬਿਲਕੁਲ ਜੀ।
ਬਹਾਅ ਹੀ ਨਹੀਂ ਇੱਧਰ ਆਣਾ।
ਕੱਲ੍ਹ ਨੂੰ ਸਵੇਰੇ ਮਰਾਉਣਾ।
ਡਰੇਨ ਦਾ ਹੀ ਕਹਿੰਦੇ ਆ ਜੀ, ਉਹਨਾਂ ਨੂੰ ਕਿਹਾ ਤਾਂ। ਉਹ ਕਹਿੰਦੇ ਪਾਣੀ ਦਾ ਰਾਤ 1.5 ਲੱਖ ਕਿਊਸਿਕ ਤਾ ਪਾਣੀ, ਹੁਣ ਹੈਗਾ ਕੋਈ 65 ਤੋਂ 70 ਹਜ਼ਾਰ ਕਿਊਸਿਕ।
ਥੋੜ੍ਹਾ ਜਿਹਾ ਘਟਾ ਕੇ ਪਾਣੀ ਡਰੇਨ ਮਾਰ ਦੇਣ।
ਹਾਂਜੀ,
ਪਾਣੀ ਦਾ ਬਹਾਅ ਬਦਲ ਜਾਣਾ ਸੀ, ਬਚ ਜਾਣਾ।
ਹੁਣ ਸਵੇਰੇ ਕਹਿੰਦੇ ਸ਼ਾਇਦ ਉਹ ਸਵੇਰੇ।
ਐਕਸੀਅਨ ਸਾਹਿਬ ਨਾਲ ਗੱਲ ਕਰਾਉਣਾ ਸਾਹਿਬ ਜੀ।
ਮੈਂ ਡੀਸੀ ਨਾਲ ਵੀ ਕਰਦਾ।
ਹਾਂਜੀ।
ਅਮਲਾ ਤੇ ਡੀ ਸਾਹਿਬ।
ਐਕਸੀਅਨ ਉਹਦੇ ਨਾਲ ਗੱਲ ਕਰਾਉਣੀ ਡਰੇਨ।
ਡੀ ਸਾਹਿਬ ਜੀ, ਸਤਿ ਸ੍ਰੀ ਅਕਾਲ। ਮੈਂ ਨਾ ਦੌਦਪੁਰ ਖੜਾ ਸੀ, ਚਮਕੌਰ ਸਾਹਿਬ ਏਰੀਏ 'ਚ ਬੰਨ ਦੇ ਉੱਤੇ। ਤਾਂ ਐਕਚੁਅਲੀ ਕਿਆ ਹੈ ਕਿ ਇਹਦਾ ਪਾਣੀ ਦਾ ਬਹਾਅ ਹੈ, ਉਹ ਪਿੰਡ ਵਾਲਾ ਪਾਸੇ ਹੋਇਆ ਵਾ। ਤਾਂ ਇਦਾਂ ਦੀ 19 ਚ ਪ੍ਰੋਬਲਮ ਆਈ ਸੀ, ਅਸੀਂ ਦੂਸਰੇ ਪਾਸੇ ਟ੍ਰੈਂਚ ਮਾਰਤੀ ਸੀ, ਪਾਣੀ ਦਾ ਬਹਾਅ ਉੱਧਰ ਹੋ ਗਿਆ ਸੀ ਤੇ ਪਿੰਡ ਬਚ ਗਏ ਸੀ। ਤੁਸੀਂ ਉਹ ਪੋਪਲੈਨਾਂ ਵਗੈਰਾ ਇੰਤਜ਼ਾਮ ਕਰ ਦਿਓ, ਬਸ ਸਾਡੇ ਬੰਦੇ ਨਾਲ ਹੋ ਕੇ ਉਹ ਪਰਲੇ ਪਾਸੇ ਟ੍ਰੈਂਚ ਮਰਾ ਦਿੰਦੇ ਸਵੇਰੇ। ਮੈਂ ਵੀ 6 ਵਜੇ ਇੱਥੇ ਆ ਜਾਊਂਗਾ।
ਪੋਪਲੈਨ ਭਾਰਤਮਾਲਾ।
ਤੁਸੀਂ ਥੋੜ੍ਹਾ ਜਿਹਾ ਇਨਸ਼ੋਰ ਕਰ ਦਿਓ ਕਿ 6 ਵਜੇ ਪਾਈਪ, ਉਹ ਪੋਪਲੈਨਾਂ ਜਾਂ ਜੇਸੀਬੀਆਂ ਵਗੈਰਾ ਆ ਜਾਣ।
ਭਾਰਤਮਾਲਾ ਕੋਲ ਗੱਗੂ।
2 ਕੁ ਘੰਟੇ ਦਾ ਸਾਰਾ ਕੰਮ ਹੈ, ਤਾਂ ਇਹ ਪਾਣੀ ਡਾਇਵਰਟ ਹੋ ਜਾਣਾ। ਪਿਛਲੀ ਵਾਰੀ ਇੱਕ ਐਕਸੀਅਨ ਸਿਆਣਾ ਸੀਗਾ, ਉਹਨੇ ਸਾਡੇ ਨਾਲ ਲੱਗ ਕੇ ਕਰਤਾ ਸੀ। ਤੁਸੀਂ ਕਾਈਂਡਲੀ ਇਹਨੂੰ ਉਹ ਸੀਰੀਅਸਲੀ ਲਿਓ। ਸਵੇਰੇ ਮੈਂ ਵੀ 6 ਵਜੇ ਉਰੇ ਪਹੁੰਚ ਜਾਊਂਗਾ। Okay, okay, thank you.
Sir, AC UT ਸਾਹਿਬ, IAS।
ਕਰਾਉਂਦੇ ਪਾਣੀ। ਚਲੋ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਬਈ, ਆਪਣੇ ਘਰ ਦੇ ਕੰਮ ਛੱਡ ਕੇ ਤੁਸੀਂ ਸੇਵਾ 'ਚ ਲੱਗੇ।
ਡਰੇਨ ਕੱਢੀ ਜਾਂਦੀ ਤਾਂ ਆਹ ਕੰਮ ਹੋਣਾ ਹੀ ਨਹੀਂ।
ਇਹ ਗੱਲ ਇਹ ਹੈ ਵੀ 4 ਸਾਲ ਤੇ ਉਧਰ ਡੀਸਿਲਟਿੰਗ ਨਹੀਂ ਹੋਈ। ਹੁਣ ਉਹ 6-6 ਫੁੱਟ ਰੇਤਾ ਚੜ੍ਹਿਆ ਵਾ।
ਵੱਧਦੇ ਆ ਜੀ।
10 ਫੁੱਟ ਲਗਾ ਲਓ, ਲੇਕਿਨ ਇਹ ਹੈ ਕਿ ਪਾਣੀ ਇਸ ਕਰਕੇ ਆਪਣੇ ਨੂੰ ਮਾਰ
ਧੱਕਾ ਇੱਧਰ ਵੱਜੀ ਜਾਂਦਾ।
ਉਹ ਕਹਿੰਦੇ ਜੀ ਫੋਰੈਸਟ, ਉਹ ਇਹ ਵੀ ਦੱਸ ਰਹੇ ਕਿ ਜੀ ਫੋਰੈਸਟ ਏਰੀਆ, ਇਸ ਕਰਕੇ ਨਹੀਂ ਹੋਣ ਦਿੱਤੀ। ਤਾਂ ਉੱਥੇ ਹੁਣ ਇਹਨਾਂ ਦੀ ਜ਼ਿੰਮੇਵਾਰੀ ਹੁੰਦੀ ਸਰਕਾਰਾਂ ਦੀ ਕਿ ਉਹ ਖਾਲੀ ਕਰ ਦੇਵੇ, ਆਪਾਂ ਇਸ ਗੱਲ 'ਚ ਨਾ ਪਈਏ, ਪਰ ਕੱਲ੍ਹ ਨੂੰ ਟ੍ਰੈਂਚ ਵੱਜੇਗੀ ਤਾਂ ਹੋ ਜਾਣਾ।
ਨਾਲ ਫੋਰੈਸਟ ਵੀ ਕਿਹੜੀ ਕੋਈ ਪਲਾਂਟੇਸ਼ਨ ਹੋਈ ਵੀ, ਖਾਲੀ ਪਈ ਹੈ ਲੋਕਾਂ ਨੇ।
ਉਈਓ ਬਸ।
ਘਾਹ ਫੂਸ ਹੀ ਖੜਾ।
ਜਨਾਬ, 19 ਤੁਸੀਂ ਮਰਾਈ ਸੀ, ਉਸ ਟਾਈਮ ਵੀ ਤਾਂ ਫੋਰੈਸਟ ਸੀ। ਅੱਜ ਨਹੀਂ ਫੋਰੈਸਟ, ਅੱਜ ਵੀ ਤਾਂ ਉਹੀ ਚੀਜ਼।
ਉਹ ਯਾਰ, ਹੁਣ ਲੀਡਰਾਂ ਨੇ ਡਿਸੀਜਨ ਲੈਣੇ ਹੁੰਦੇ ਆ।
ਨਹੀਂ, ਉਸ ਟਾਈਮ ਉਦੋਂ ਤੁਸੀਂ ਆਪ ਨਾਲ ਹੋ ਕੇ ਮਰਾਈ ਆ, ਅੱਜ ਹੁਣ ਨਹੀਂ ਵੱਜਦੀ, ਹੁਣ ਕਿਆ ਕਰੋਗੇ ਇਹਨੂੰ?
ਕੋਈ ਨਹੀਂ, ਕੱਲ੍ਹ ਨੂੰ
ਡੀਸੀ ਸਾਹਿਬ ਨੂੰ ਅਸੀਂ ਪਿਛਲੇ ਸਾਲ ਜ਼ੋਰ ਲਾ ਲਏ, ਪਰਲੇ ਪਾਸੇ ਰੇਤਾ ਚੁਕਾ ਦਿਓ, ਇੱਧਰ ਨਾ ਚੁਕਾਓ, ਤੁਸੀਂ ਨੀਵੇਂ ਪਾਸੇ ਨਾ ਚੁਕਾਓ। ਇੱਕ ਨਹੀਂ ਸੁਣੀ ਸਾਡੀ, ਉੱਧਰ ਉੱਚੀ ਪਈ ਆ, ਇੱਧਰ ਨਹੀਂ, ਇੱਧਰ ਰੇਤਾ
ਇਹ ਵੀ ਲੀਗਲ ਮਾਈਨਿੰਗ ਤਾਂ ਹੋਈ ਨਹੀਂ ਰਹੀ। ਰਾਤਾਂ ਨੂੰ ਚੱਕਦੇ ਤਾਂ ਚੋਰਾਂ ਦੇ ਥਾਂ ਲਾਠੀਆਂ ਦੇ ਗਜ ਹੋ ਜਾਂਦੇ, ਜਿੱਥੇ ਉਹਨਾਂ ਨੂੰ ਮਿਲਦਾ ਉੱਥੇ
ਇੱਧਰ ਪਹਿਲੇ ਨਿਮਾਣਾ, ਇੱਧਰੋਂ ਫਿਰ ਰੇਤਾ ਚੱਕੀ ਜਾਂਦੇ ਆ ਉਹ। ਪਰਲੇ ਪਾਸੇ ਜ਼ੋਰ ਲਾ ਰਹੇ।
ਉਹ ਤਾਂ ਹੁਣ ਲੋਕ ਨਾ ਇਕੱਠੇ ਹੁੰਦੇ ਤਾਂ ਹਟ ਗਿਆ ਇਲਾਕਾ।
ਬਿਲਕੁਲ, ਇਹ ਤਾਂ ਪਬਲਿਕ
ਇਹ ਤਾਂ
19 ਦੇ ਵਿੱਚ ਅਸੀਂ ਰਾਤਾਂ ਉਰੇ ਕੱਟੀਆਂ, ਤੁਸੀਂ ਵੀ ਸਾਰੇ ਨਾਲੇ ਸੀਗੇ।
ਪਬਲਿਕ ਨੇ ਸਹਾਰਾ ਲਾਇਆ, ਜਿਹੜਾ ਅੱਜ ਵੀ ਡਰਾਮਾ ਕਰਾਣਾ ਇਹ ਲੇਬਰ ਦਾ ਨਹੀਂ ਤੇ ਭਈਆਂ ਦਾ। ਰਾਤ ਇੱਕ ਇੱਥੇ ਰਾਤ ਰਹਿਣ ਵਾਸਤੇ ਬੰਦਾ, ਤਿੰਨ ਬੰਦੇ ਸਿਰਫ।
ਹਾਂਜੀ, ਹਾਂਜੀ।
ਰਾਤ ਕੋਈ ਬੰਦਾ ਨਹੀਂ ਇੱਥੇ। ਅੱਜ ਵੀ ਜ਼ਿਆਦਾ ਤੁਹਾਨੂੰ ਉਹਨੂੰ ਪਤਾ ਹੋਵੇ, ਮੁੱਖ ਮੰਤਰੀ ਸਾਹਿਬ ਨੇ ਆਣਾ, ਉਹਦੇ ਕੋਲ ਡਰਾਮਾ ਕਰਿਆ ਹੈਗਾ।
ਸਰਕਾਰੀ
ਸਰਕਾਰੀ।
ਕੋਈ ਮਤਲਬ ਸਰਕਾਰੀ ਬੰਦੇ ਤਿੰਨ ਤੇ ਸਿਰਫ।
ਲੰਘੀ ਜਾਂਦੇ, ਖਿਸਕੀ ਜਾਂਦੇ।
ਬਾਕੀ ਕੋਈ ਨਹੀਂ।
ਇੱਕ ਐਸਡੀਓ ਸਾਹਿਬ ਸੀਗੇ ਉਰੇ, ਐਸਡੀਓ ਸਾਹਿਬ ਜੀ ਸਾਹਿਬ।
ਮਤਲਬ ਇਹ ਤਿੰਨ ਬੰਦੇ ਹੈਗੇ ਤੇ
ਇਹ ਇਹਨਾਂ ਦੇਖੋ, ਇਹਨਾਂ ਨੇ ਡਿਊਟੀ ਕੀਤੀ। ਇਹ ਤਾਂ ਵਿਚਾਰਾ ਵਿੱਚੇ ਫਿਰੀ ਜਾਂਦਾ ਇਹਨੂੰ।
ਮੈਨੇ ਵਾਲੇ ਹੈਗੇ ਤੇ।
ਆਪਾਂ ਦੁਸ਼ਮਣਬਾਜ਼ੀ ਨੂੰ ਛੱਡ ਕੇ ਕਿਸੇ ਤਰ੍ਹਾਂ ਆਪਣਾ ਕੰਮ ਟਾਲੀਏ, ਠੀਕ ਕਰੀਏ। ਹੁਣ ਕੱਲ੍ਹ ਨੂੰ ਆਪਾਂ ਉਹਦੇ ਟ੍ਰੈਂਚ ਬਣਾਉਂਦੇ। ਤੁਹਾਡਾ ਧੰਨਵਾਦ ਹੈ, ਤੁਸੀਂ ਸਾਰੇ ਜਣੇ ਲੱਗ ਕੇ ਸਾਂਭੀ ਹੋਈ ਹੈ ਗੱਲ। ਇਹਨੂੰ ਅੱਜ ਰਾਤ ਆਪਾਂ ਹੋਰ ਸਾਂਭੀਏ, ਕੱਲ੍ਹ ਨੂੰ ਟ੍ਰੈਂਚ ਮਾਰ ਕੇ ਇਹਦਾ ਚੇਂਜ ਕਰੀਏ ਬਹੁਤ।
ਪਾਣੀ ਤਾਂ ਬਹੁਤ ਚੇਂਜ ਹੋ ਗਿਆ ਸਾਰਾ।
ਫੇਰ ਤਾਂ ਮੁਸੀਬਤ ਹੀ ਟਲ ਜਾਣੀ ਜੀ।
ਜਗ੍ਹਾ ਚੌੜੀ ਹੋ ਜੂ, ਉਹਦੇ ਨਾਲ ਸਿਸਟਮ ਠੀਕ ਹੋ ਜਾਣਾ ਜੀ ਸਾਰਾ।
ਨਹੀਂ, ਉਹ ਟਰੈਚ ਵਾਲਾ ਠੀਕ ਆ।
ਹੋਇਆ ਇਹ ਰੇਤਾ ਉੱਚਾ ਹੋ ਗਿਆ ਬਹੁਤ, ਡੀਸਿਲਟਿੰਗ ਨਹੀਂ ਹੋਈ।
ਪਰ ਇੱਕ ਉਹਨਾਂ ਦੀ ਬੇਵਕੂਫੀ, ਜੇ ਇਲਾਕਾ ਜ਼ੋਰ ਐਡਾ ਨਾ ਮਾਰਦਾ, ਫਿਰ ਭਾਰੀ ਪੈ ਗਿਆ ਤਾਂ ਇਲਾਕੇ।
ਬਿਲਕੁਲ ਜੀ, ਇਹਦਾ ਪਬਲਿਕ ਇੰਨੀ ਇਕੱਠੀ ਹੋ ਗਈ।
ਹਾਂ, ਇੰਨੀ ਪਤਾ ਨਹੀਂ ਕਿੱਥੋਂ ਕਿੱਥੋਂ ਲੋਕ ਆ ਗਏ ਜੀ।
ਚਲੋ ਪ੍ਰਬੰਧਾਂ 'ਚ ਤਾਂ ਕਮੀ ਹੈਗੀ, ਉਹ ਤਾਂ ਦਿਖਦਾ, ਥੋੜੀ ਮਿਸਮੈਨੇਜਮੈਂਟ ਵੀ ਹੈਗੀ ਆ।
ਸਾਰੰਗਪੁਰ ਜਦੋਂ ਫੋਨ ਆਇਆ ਸਰਪੰਚ ਦਾ, ਕਹਿੰਦਾ ਵੀ 20 20 25 ਮਿੰਟ ਲੱਗਣੇ, ਵੀ ਇੰਨਾ ਜ਼ਿਆਦਾ ਪਾਣੀ ਵੱਜ ਰਿਹਾ ਹੈ। ਅੱਧੇ ਘੰਟੇ ਉੱਤੇ 100 150 ਬੰਦਾ ਪਹੁੰਚ ਗਿਆ।
ਵੱਧ ਕੇ ਤਾਂ ਉੱਥੇ ਤੱਕ ਲਾਈਵ ਹੋ ਕੇ ਕਿਹਾ, ਫਿਰ ਉੱਥੇ ਤਾਂ
ਲੋਕਾਂ ਵੱਲੋਂ ਕੋਈ ਕਮੀ ਆਪਣੇ ਇਲਾਕੇ ਦੇ ਲੋਕਾਂ ਵੱਲੋਂ ਤਾਂ ਕੋਈ ਕਮੀ ਨਹੀਂ।
ਨਹੀਂ, ਆਪਣੇ
ਇਹਨਾਂ ਤੇ ਪਿਛਲੀ ਵਾਰ 19 ਵਿੱਚ ਵੀ ਰਾਤਾਂ ਉਰੇ ਕੱਟੀਆਂ ਇਹਨਾਂ ਨੇ, ਲੇਕਿਨ
ਲੱਗੇ ਹੋਏ ਜੀ ਇੱਥੇ ਤਾਂ ਜੀ।
2 ਸਾਲ ਪਹਿਲਾਂ ਨਹਿਰ ਪਾਣੀ ਇਕੱਠੀ ਰਾਤ।
ਨਹੀਂ, ਇੱਥੇ ਵੀ ਹੋਇਆ।
ਉਧਰ ਸਾਡੇ ਐਮਐਲਏ ਸਾਹਿਬ ਆ, ਉਹ ਪੈਰਲੇ ਪਿੰਡ ਦੇ ਇੰਨੇ ਚੱਲਦੇ ਆ, ਗੁਰਦੁਆਰੇ ਦੇ ਕੋਲ ਦੀ ਮੁੜ ਜਾਂਦੇ ਆ, ਗਾਂ ਆਂਦੇ ਜੇ ਨਹੀਂ। ਆਹ ਹਾਲ ਹੋਇਆ ਹੋਇਆ ਸਾਡਾ ਤਾਂ।
ਉਹ ਤਾਂ ਇੱਕ ਸੜਕ ਦੇ ਕਿਨਾਰੇ ਖੜ ਕੇ ਕਹੀ ਜੀ ਚਲਾ ਕੇ ਥੱਕ ਗਿਆ।
ਕੱਲ ਵੀ ਦੇਖ ਕੇ ਮੁੜ ਗਏ, ਕੱਲ ਵੀ ਦੇਖ ਕੇ ਮੁੜ ਗਏ ਜੀ।
ਕੋਈ ਨਹੀਂ।
ਉਹਦਾ ਮੁੱਛਾਂ ਹੀ ਮਰੋੜ ਕੇ ਲੰਘ ਗਏ ਜੀ ਕੱਲ ਵੀ, ਉਹ ਖੜੇ ਨਹੀਂ 5 ਮਿੰਟ ਵੀ।
ਚਾਹ ਤੋਂ ਲਿਆਉਣਾ।
ਆਪਾਂ ਵੀ ਤਾਂ ਸਾਰੇ ਨੰਗੇ ਪੈਰੀਓਂ ਖੜੇ ਆ।
ਸਾਰਾ ਇਲਾਕਾ ਹੀ ਨੰਗੇ ਪੈਰ ਹੋਇਆ ਹੋਇਆ ਜੀ ਇੱਥੇ ਤਾਂ।
ਚਲੋ, ਸਵੇਰੇ 6 ਵਜੇ ਆ ਜਾਣਾ, ਜ਼ਿੰਮੇਵਾਰੀ ਤੁਹਾਡੀ ਬੌਂਡ ਹੋ ਜਾਣੀ।
ਜੇ ਕੋਈ ਵੀਰੇ ਮੈਂ ਨਹੀਂ
ਜੇ ਹੋਣਾ ਡੀਸੀ ਸਾਹਿਬ ਨੂੰ ਘੁਆਣਾ, ਹੁਣ ਘੁਆ ਲਓ, ਸਵੇਰੇ ਕੰਮ ਹੀ ਕਰਾਉਣਾ।
ਪੋਪਲਾਈਨ ਆ ਜਾਣ, ਜੇ ਆਪਰੇਟਰ ਨਾ ਹੋਏ ਤਾਂ ਜੁਝਾਰੀ ਨਾਲ ਕਰਿਆ ਵਾ ਮੁੰਡਾ ਦੁਬਈ ਤੋਂ, ਚਾਰ ਆਪਰੇਟਰ ਸਵੇਰੇ 6 ਵਜੇ ਉਰੇ ਖੜੇ ਹੋਣਗੇ ਆਪਰੇਟਰ ਪੋਪਲਾਈਨ ਵਾਲੇ। ਤੁਸੀਂ ਪੋਪਲਾਈਨਾਂ ਜਿਹੜੀਆਂ ਭਾਰਤਮਾਲਾ ਪ੍ਰੋਜੈਕਟ ਦੇ ਨਾ ਗੱਗੋਂ ਵਾਲੇ ਉੱਥੇ ਖੜੇ ਆ ਉਹਨਾਂ ਦੇ ਉੱਥੇ।
ਡੀਸੀ ਦਾ ਮਲਾਈ ਜਰਾ।
ਉਹ ਇੱਧਰਲੀ ਸਾਈਡ ਘਟ ਜਾਊਗਾ।
ਕਾਫੀ ਲੰਬਾ ਦਰਿਆ ਹੈ ਨਾ, ਪਾਣੀ ਉਧਰਲੇ ਪਾਸੇ ਚੱਲਣ ਲੱਗ ਜਾਵੇ, ਉਧਰ ਪਿੰਡ ਨਹੀਂ ਹੈ, ਤਾਂ ਸਾਡੇ ਪਿੰਡ ਵੱਜ ਜਾਣਗੇ।
ਕੋਈ ਨਹੀਂ ਸਰ, 24x7 ਸਾਡੇ ਅਸੀਂ ਲੱਗੇ ਹੋਏ ਹਾਂ।
ਨਹੀਂ ਨਹੀਂ, ਬੜਾ ਧੰਨਵਾਦ, ਤੁਸੀਂ ਨੌਜਵਾਨ ਮੁੰਡੇ ਹੋ, ਅੱਛੀ ਗੱਲ ਹੈ।
ਐਕਚੁਅਲੀ ਇਹ ਐਕਸਪੀਰੀਅੰਸ ਹੋਇਆ ਵਾ ਜੀ ਉਰੇ ਪਹਿਲਾਂ, ਟ੍ਰਿਚਮਾਨ ਦੀ ਗੱਲ ਕਰਦੇ ਨਾ ਡਰੇਨ ਦੀ, ਇਹ ਐਕਸਪੀਰੀਅੰਸ ਹੋਇਆ ਵਾ ਇੱਥੇ, ਤਾਂ ਤੁਹਾਨੂੰ ਐਕਸਪੀਰੀਅੰਸ ਵਾਲੀ ਗੱਲ ਦੱਸੀ ਹੈ, ਕੋਈ ਵੈਸੇ ਐਡਵਾਈਸ ਨਹੀਂ ਹੈਗੀ ਵਰਬਲੀ ਕੋਈ ਨਹੀਂ, ਔਨ ਪ੍ਰੈਕਟੀਕਲ ਹੋਈ ਵੀ ਚੀਜ਼ ਹੈ।
ਇਹਦੇ ਨਾਲ ਵੱਧ ਪਾਣੀ ਸੀ ਇੱਥੇ ਤੇ ਉਹ ਪਰਲੇ ਪਾਸੇ ਰਸਤਾ
ਐਤਕੀ ਤਾਂ ਬਹੁਤ ਘੱਟ ਹੈ, ਪਿਛਲੇ ਤਾਂ ਇਹਦਾ ਕਾਫੀ ਹਿੱਸਾ ਹੋਇਆ ਵੀ ਸੀ।
ਪੱਕਾ ਹੋ ਜਾਵੇ ਬੋਲਡਰ। ਬਸ ਫੇਰ ਠੀਕ ਹੈ। ਇਹ ਸਭ ਤੋਂ ਵੱਧ ਮਾਰ ਉਰੀ ਹੈ ਜੀ।
ਉਹ ਗਿਰ ਗਿਆ ਜੀ।
ਹੈ।
ਅੱਧ ਪਚੱਧ ਗਿਰ ਗਈ ਉਹ।
ਅਸੀਂ ਉਹ ਮੇਰੇ ਟਾਈਮ 'ਚ ਕਰਾਇਆ ਸੀ ਕਾਫੀ।
ਕਰਾਇਆ ਤੁਸੀਂ ਉਦੋਂ।
ਇਹ ਅੱਗੇ ਰਹਿ ਗਿਆ।
ਇਹਦਾ ਜੇ ਡੂੰਘਾ ਹੋ ਕੇ ਪੱਕਾ ਹੋ ਜਾਵੇ, ਫੇਰ ਖੜਾ ਹੋ।
ਉਹ ਅਸਲ 'ਚ ਉਹ ਮਨਰੇਗਾ ਸਕੀਮ 'ਚ ਕਰਾਇਆ ਸੀ, ਇਹ ਸਪੈਸ਼ਲ ਡਰਾਈਵ ਦੇ ਨਾਲ ਹੋਣਾ।
ਸਪੈਸ਼ਲ ਡਰਾਈਵ ਦੇ ਨਾਲ ਕਰਾ ਦਿਓ ਜੀ, ਇਹ 1.5-2 ਕਿਲੋਮੀਟਰ।
ਇੱਥੇ ਜਿਹੜੀ ਐਸਡੀਐਮ ਸੀ ਨਾ ਲੇਡੀ ਇੱਕ, ਉਹ ਨਾਲ ਹੋ ਕੇ ਮਿਹਨਤ ਕਰਕੇ ਕਰਾਉਂਦੀ ਰਹੀ।
ਯਾਨੀ 1.5 ਕਿਲੋਮੀਟਰ ਲੰਬਾ ਹੋ ਜਾਵੇ।
ਉਹਦੀ ਘਰ ਵਾਲੀ।
ਹਾਂ।
ਸਾਰੰਗਪੁਰ ਦਾ ਤੇ ਪਾਣੀ ਬੰਨ੍ਹ ਦੇ ਨਾਲੇ ਲੱਗਿਆ ਹੋਇਆ ਉੱਥੇ।
ਚਾਹਲ ਦੀ ਪਰਨੀਤ ਕੌਰ।
ਚੱਲਦੇ ਆਪਾਂ ਉੱਥੇ ਨਾ।
ਕਿੱਥੇ?
ਸਾਰੰਗਪੁਰ।
ਹਾਂ, ਉੱਥੇ ਵੀ ਸੇਮ ਸਿਚੁਏਸ਼ਨ ਆ।
ਚੱਲਣਾ ਉੱਧਰ, ਉੱਧਰ ਦੇਖ ਕੇ ਆਈਏ।
ਹਾਂਜੀ, ਚੱਲਦੇ।
ਆਓ ਚੱਲੀਏ।
ਉੱਥੇ ਤਾਂ ਫਰਕ ਹੈ ਜੀ, ਉੱਥੇ ਨਾ ਇਹ ਦਰਿਆ ਖੁੱਲਾ ਹੈ ਥੋੜਾ ਜਿਹਾ, ਪਰਲਾ ਸਾਈਡ ਥੋੜੀ ਜਿਹੀ ਨੀਵੀਂ ਹੈ। ਉੱਥੇ ਪਾਣੀ ਨੂੰ ਉਧਰ ਮਾਰਿਆ ਧੱਕਾ।
ਰਾਤ ਖੁੱਲ ਗਿਆ, ਰਾਤ ਪਾਣੀ ਜਦੋਂ ਵੱਧ ਪਰਲੇ ਪਾਸੇ ਢੇਰੀ ਪਈ ਸੀ ਹੁਣ।
ਅਸਲ 'ਚ ਜ਼ਿਆਦਾ ਦਿੱਕਤ ਆ ਮੀਂਹ ਤੇ ਚਿਕੜੀ ਨੇ ਕਰਤੀ।
ਉੱਥੇ ਨਾ ਵਿੱਚ ਨਾ ਟਾਵਰ ਖੜਾ ਆਪਣੇ ਬਿਜਲੀ ਦਾ, ਉਹਦੇ ਨਾਲ ਆ ਕੇ ਜਦੋਂ ਦਰਖਤ ਦਰੁਖਤ ਲੱਗੇ, ਉਹ ਰੇਤਾ ਆ ਕੇ ਸਾਰਾ ਉੱਥੇ ਜਮ੍ਹਾਂ ਹੋਈ ਗਿਆ। ਉਹ ਤੋਂ ਬਾਅਦ ਪਾਣੀ ਸਿੱਧਾ ਇੱਧਰ ਨੂੰ ਵੱਜਣ ਲੱਗ ਗਿਆ।
ਉੱਥੇ ਲੰਘਦੀਆਂ ਦੋ ਲਾਈਨਾਂ ਲੰਘਦੀਆਂ ਉੱਥੇ ਵਿੱਚ, ਦੋ ਲਾਈਨਾਂ।
ਚਲੋ ਆਓ ਫਿਰ ਉੱਧਰ ਜਾਈਏ। ਠੀਕ ਹੈ। ਨਾ ਨਾ, ਪ੍ਰਸ਼ਾਦਾ
ਇਧਰ ਬਰਾਬਰ।
ਸਤਿ ਸ਼੍ਰੀ ਅਕਾਲ ਸਰ ਜੀ।
ਹੋਰ ਕੀ ਹਾਲ ਹੈ ਤੇਰਾ?
ਵਧੀਆ ਜੀ, ਵਧੀਆ। ਹੋਰ ਜੀ?
ਉਧਰ ਵੀ ਜਾਈਏ ਜਰਾ। ਚਲੋ ਜੀ। ਉਧਰ ਵੀ ਜਾਈਏ। ਆਉਨੇ ਅਸੀਂ ਫਿਰ ਸਵੇਰੇ 6 ਵਜੇ ਤੁਹਾਡੇ ਕੋਲ।